ਨਕੋਦਰ ਦੇ ਸੁੰਦਰ ਨਗਰ ਵਾਰਡ ਨੰਬਰ 7 ਵਿੱਚ ਇੱਕ ਮੋਟਰਸਾਈਕਲ ਸਵਾਰ ਲੜਕੇ ਕੋਲੋਂ ਪਿੱਛੋਂ ਤੋਂ ਆ ਰਹੇ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਲੋਹੇ ਦੀ ਰਾਡ ਮਾਰ ਕੇ ਇੱਕ ਨੌਜਵਾਨ ਨੂੰ ਮੋਟਰਸਾਈਕਲ ਤੇ ਸੁੱਟ ਦਿੱਤਾ ਤੇ ਉਸ ਦੀਆਂ ਅੱਖਾਂ ਵਿੱਚ ਲਾਲ ਮਿਰਚਾਂ ਪਾ ਕੇ ਲਗਭਗ 4.5 ਲੱਖ ਰੁਪਏ ਖੋਹ ਕੇ ਫਰਾਰ ਹੋ ਗਏ। ਇਸ ਘਟਨਾ ਨੂੰ ਇਸ ਥਾਂ ਤੇ ਡੀਐਸਪੀ ਕੁਲਵਿੰਦਰ ਸਿੰਘ ਵਿਰਕ ਵੀ ਪਹੁੰਚੇ ਨੇ ਤੇ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਚੌਕੀਦਾਰ ਜ਼ਰੂਰ ਰੱਖਣ ਤਾਂ ਕਿ ਚੋਰੀਆਂ ਨੂੰ ਨੱਥ ਪਾਈ ਜਾ ਸਕੇ। ਪੁਲਿਸ ਵੱਲੋਂ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ। ਪੁਲਿਸ ਵੱਲੋਂ ਆਪਣੀ ਛਾਣਬੀਣ ਸ਼ੁਰੂ ਹੈ। ਤੁਸੀਂ ਵੀ ਸੁਣੋ ਕਿ ਡੀਐਸਪੀ ਕੁਲਵਿੰਦਰ ਸਿੰਘ ਵਿਰਕ ਨੇ ਕੀ ਕਿਹਾ।
ਸ਼ਰੇਆਮ ਵਧੀਆਂ ਜਾ ਰਹੀਆਂ ਦਿਨ ਬ- ਅਹ ਦਿਨੇ ਵੀ ਤੇ ਰਾਤ ਨੂੰ ਵੀ। ਆਹ ਦੇਖ ਲਓ ਤੁਸੀਂ ਕਿ ਸਵਾ ਅੱਠ ਵਜੇ ਅੱਖਾਂ ਵਿੱਚ ਅਮ, ਅਹ, ਮਿਰਚਾਂ ਪਾ ਕੇ ਕੈਮਰਿਆਂ ਦੇ ਸਾਹਮਣੇ ਉਹ ਲੈ ਗਏ। ਕੀ ਕਹਿਣਾ ਚਾਹੋਗੇ ਇਸ
ਸੂਚਨਾ ਮਿਲੀ ਸੀ ਵੀ ਹੁਣੇ ਕੋਈ ਇੱਥੇ ਕੋਈ ਛੋਟੀ ਵਾਰਦਾਤ ਹੋਈ ਆ। ਮੈਂ ਤਾਂ ਐਸਐਚਓ ਸਾਹਿਬ ਇੱਥੇ ਆਇਆ ਇੱਥੇ ਪਤਾ ਲੱਗਾ ਵੀ ਕੋਈ ਬੰਦਾ ਰੋਡ ਮਾਰ ਕੇ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਚਾਰ ਲੱਖ ਚਾਲੀ ਹਜ਼ਾਰ ਰੁਪਈਆ ਖੋਹ ਕੇ ਲੈ ਗਿਆ, ਕੋਈ ਕਲੈਕਸ਼ਨ ਕਰਦੇ ਸੀ।
ਜੀ।
ਉਹਦੇ ਬਾਰੇ ਵੀ ਹੁਣ ਪਹੁੰਚੇ ਹਾਂ ਮੌਕੇ ਤੇ, ਸਾਰੀ ਤਫਤੀਸ਼ ਕਰਾਂਗੇ, ਜੋ ਸਾਡੀਆਂ ਐਫਰਟ ਤੋਂ ਲਾਵਾਂਗੇ, ਠੀਕ ਹੈ ਜੀ, ਇਹਨੂੰ ਟ੍ਰੇਸ ਕਰਾਂਗੇ।
ਇਹ ਸਰ ਇਹ ਲੋਕਲ ਬੰਦੇ ਹੋ ਸਕਦੇ ਜਾਂ ਕਿੱਦਾਂ ਇਹ, ਕਿਉਂਕਿ ਰਾਤ ਦਾ ਟਾਈਮ ਆ ਤੇ
ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਆ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਲੋਕਲ ਆ ਕੌਣ ਆ, ਇਹ ਤਾਂ ਪਾਰਟ ਆਫ
ਜੀ। ਤੇ ਉਹ ਜਿਹੜੇ ਬੰਦੇ ਅਹ, ਜਿਹੜੇ ਪੈਸੇ ਲੈ ਕੇ ਜਾ ਰਹੇ ਸੀ, ਲਗਭਗ ਉਹ ਕਹਿੰਦੇ ਅਸੀਂ ਰੋਜ਼ ਹੀ ਲੈ ਕੇ ਆਉਣੇ ਆ ਪੈਸੇ, ਇਸ ਵੇਲੇ ਅਮਾਉਂਟ ਜਮ੍ਹਾਂ ਕਰਾਉਣੇ ਨੇ, ਅੱਜ ਇਕੱਲਾ ਹੀ ਬੰਦਾ ਸੀਗਾ। ਕੀ ਕਹਿਣਾ ਚਾਹੁੰਦੇ?
ਦੇਖੋ ਇਹ ਆਪਣੀ ਵੀ ਜ਼ਿੰਮੇਵਾਰੀ ਬਣਦੀ ਵੀ ਆਪਣਾ ਇੰਨਾ ਹਿਊਜ ਅਮਾਉਂਟ ਆਪਾਂ ਕੈਰੀ ਕਰਦੇ ਹਾਂ ਤੇ ਸਾਡੇ ਕੋਲ ਨੌਲੇਜ ਹੀ ਨਹੀਂ ਵੀ ਇੱਥੇ ਕੋਈ ਲੋਕਲ ਕਮੇਟੀ ਚੱਲ ਰਹੀ ਆ, ਇਹ ਡੇਲੀ 4.5 ਲੱਖ ਰੁਪਈਆ ਕੈਰੀ ਕਰ ਰਹੇ ਆ। ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਘੱਟੋ ਘੱਟ ਲੋਕਲ ਪ੍ਰਸ਼ਾਸਨ ਤੋਂ ਦੇਣ ਨਾ ਇਹ ਵੀ 4.5 ਲੱਖ ਰੁਪਏ ਡੇਲੀ ਕੈਰੀ ਕਰਕੇ ਜਾ ਰਹੇ ਆ, ਆਪਣੀ ਸਿਕਿਉਰਿਟੀ ਦਾ ਖਿਆਲ ਰੱਖਣ, ਅਸੀਂ ਇਹਨਾਂ ਨੂੰ ਸਿਕਿਉਰਿਟੀ ਦੇਈਏ, ਠੀਕ ਹੈ ਨਾ? ਜਦੋਂ ਕੋਈ ਹੁਣ ਵਾਰਦਾਤ ਹੋ ਗਈ ਆ, ਅਸੀਂ ਆਏ ਆ, ਅਸੀਂ ਟ੍ਰੇਸ ਕਰਾਂਗੇ, ਸਾਡੀ ਜ਼ਿੰਮੇਵਾਰੀ ਆ, ਪਰ ਕੋਸ਼ਿਸ਼ ਜ਼ਿੰਮੇਵਾਰੀ ਪਬਲਿਕ ਦੀ ਵੀ ਹੈਗੀ ਆ।
ਜੀ।
ਡੇਲੀ 4.5 ਲੱਖ ਰੁਪਈਆ ਕੈਰੀ ਕਰਦੇ ਆ ਤੇ ਸਾਡੇ ਤੱਕ ਕੋਈ ਸੂਚਨਾ ਹੀ ਕੋਈ ਨਹੀਂ।
ਅ, ਸਰ ਕੀ ਕੀ ਕਾਰਨ ਹੈ ਕਿ ਇਹ ਵਾਰਦਾਤਾਂ ਦਾ ਜਿਹੜਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ, ਰੁਕਣ ਦਾ ਨਾਮ ਨਹੀਂ ਲੈ ਰਿਹਾ?
ਬ੍ਰਦਰ ਦੇਖੋ, ਮੈਂ ਹੁਣੇ ਬੇਨਤੀ ਕੀਤੀ ਆ ਵੀ ਦੇਖੋ ਸਾਡੀ ਤਾਂ ਡਿਊਟੀ, ਅਸੀਂ ਡਿਊਟੀ ਬਾਉਂਡ ਆ, ਪਰ ਕੁਛ ਇੱਕ ਪਬਲਿਕ ਦੀਆਂ ਡਿਊਟੀਆਂ ਵੀ ਹੈਗੀਆਂ ਨਾ। ਹੁਣ ਕੈਸ਼ ਕੈਰੀ ਕਰਨਾ ਸਾਨੂੰ ਦੱਸਣ, ਅਸੀਂ ਸਾਰੇ ਪ੍ਰਬੰਧ ਕਰਾਂਗੇ, ਠੀਕ ਆ? ਹੁਣ ਐਡਾ ਨਕੋਦਰ ਸ਼ਹਿਰ ਆ, ਜਿੱਦਣ ਦੇ ਮੈਨੂੰ 4 ਮਹੀਨੇ ਲੱਗਿਆ ਨੂੰ ਹੋ ਗਏ, ਮੈਂ ਹਰ ਵਪਾਰ ਮੰਡਲ ਨੂੰ, ਹਰ ਇੱਕ ਨੂੰ ਬੇਨਤੀ ਕਰ ਚੁੱਕਾ, ਰਿਕੁਐਸਟ ਕਰ ਚੁੱਕਾ ਵੀ ਚੌਕੀਦਾਰ ਰੱਖੋ। ਅੱਜ ਤੱਕ ਸਟਿਲ ਚੌਕੀਦਾਰ ਇੱਕ ਨਹੀਂ ਰੱਖਿਆ ਗਿਆ। ਹੁਣ ਇੰਨੇ ਗਲੀ ਮੁਹੱਲੇ ਆ ਸਾਡੇ ਕੋਲ, ਹੋਰ ਕਈ ਡਿਊਟੀ। ਅੱਜ ਮੈਂ ਤਾਂ ਐਸਐਚਓ ਸਾਹਿਬ ਸਵੇਰ ਦੇ ਸੀਐਮ ਸਾਹਿਬ ਆਏ ਸੀ ਮਾਨਯੋਗ, ਉੱਥੇ ਡਿਊਟੀ ਤੋਂ ਸਿੱਧੇ ਇੱਥੇ ਆ ਰਹੇ ਆ। ਸਾਡੇ ਕੋਲ ਮਲਟੀਪਲ ਡਿਊਟੀਆਂ ਆ। ਹੁਣ ਪਬਲਿਕ ਦਾ ਵੀ ਫਰਜ਼ ਬਣਦਾ ਸਾਡਾ ਸਾਥ ਦੇਣ, ਆਪਣੇ ਚੌਕੀਦਾਰ ਰੱਖਣ, ਆਪਣੀ ਰੱਖਿਆ ਕਰਨ, ਅਸੀਂ ਤਾਂ ਕਰਾਂਗੇ। ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਕਿ ਚੌਕੀਦਾਰ ਜ਼ਰੂਰ ਰੱਖੋ। ਦੇਖੋ ਆਪਣੇ ਐਡੇ ਐਡੇ ਬਿਜ਼ਨਸ ਆ, ਆਪਾਂ 50 100 ਰੁਪਏ ਦੇ ਕੇ ਚੌਕੀਦਾਰ ਰੱਖ ਸਕਦੇ ਹਾਂ। ਸਾਡਾ ਸਾਥ ਦੇਣਾ।
ਸੋ ਡਿਪਟੀ ਸਾਹਿਬ ਦੇ ਕਹਿਣ ਦਾ ਮਤਲਬ ਇਹੀ ਆ ਕਿ ਕਿਉਂਕਿ ਛੋਟੀ ਅਮਾਉਂਟ ਨਹੀਂ ਹੁੰਦੀ 4.5 ਲੱਖ ਰੁਪਈਆ ਜਿਹੜਾ ਵੀ ਬੰਦਾ ਕੈਰੀ ਕਰਕੇ ਜਾ ਰਿਹਾ ਉਹਨੂੰ ਘੱਟੋ ਘੱਟ ਇਹ ਤਾਂ ਚਾਹੀਦਾ ਸੀ ਕਿ ਮੇਰੇ ਨਾਲ ਇੱਕ ਬੰਦਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਛੋਟੀ ਅਮਾਉਂਟ ਨਹੀਂ, ਕੋਈ ਵੀ ਬੰਦਾ ਅਗਰ ਕਿਸੇ ਉੱਤੇ ਕੋਈ ਨਿਗਾਹ ਰੱਖਦਾ ਹੋਇਆ ਤੇ ਉਹ ਵੀ ਵਾਰਦਾਤ ਨੂੰ ਅੰਜਾਮ ਦੇ ਸਕਦਾ। ਸੋ ਇਲੈਕਸ਼ਨਾਂ ਦੇ ਦਿਨ ਚੱਲ ਰਹੇ ਆ, ਪੁਲਿਸ ਪ੍ਰਸ਼ਾਸਨ ਵੀ ਜਿਹੜੇ ਆਪਣੀ ਡਿਊਟੀਆਂ ਦੇ ਵਿੱਚ ਹੋਰ ਪਾਸੇ ਵੀ ਬਿਜ਼ੀ ਨੇ ਤੇ ਇਸ ਵੇਲੇ ਮੌਕੇ ਤੇ ਪਹੁੰਚੇ ਵੀ ਆ। ਸੋ ਅ, ਡਿਪਟੀ ਸਾਹਿਬ ਦੇ ਕਹਿਣ ਮੁਤਾਬਕ ਉਹ ਟਰੇਸ ਕਰਨਗੇ ਜੋ ਵੀ। ਹਾਂਜੀ ਕੀ ਕੀ ਨਾਮ ਹੈ?
ਸਾਹਿਬ ਸਿੰਘ ਸਾਹਿਬ ਸਿੰਘ।
ਸਾਹਿਬ ਸਿੰਘ ਜੀ, ਕਿੱਦਾਂ ਕੀ ਸਾਰਾ ਮਸ- ਮਾ- ਮਾਮਲਾ, ਕਿੱਦਾਂ ਹੋਈ ਸਾਰੀ ਗੱਲਬਾਤ?
ਮੈਂ ਕੈਸ਼ ਲੈ ਕੇ ਆ ਰਿਹਾ ਸੀ ਅਤੇ ਪਤਾ ਨਹੀਂ ਇੱਥੇ ਆ ਕੇ ਉਹਨਾਂ ਮਿਰਚਾਂ ਪਾ ਤੀਆਂ ਅੱਖਾਂ 'ਚ।
ਹਾਂ ਕਿੱਧਰੋਂ ਲੈ ਕੇ ਆ ਰਹੇ ਸੀ cash ਅੱਛਾ, ਕਿੱਥੇ ਲੈ ਕੇ ਜਾਣਾ ਸੀ?
R B L bank 'ਚ। ਫੀਨੋ ਵਾਲੇ ਕੋਲ, ਸੁੰਦਰ ਨਗਰ।
ਅੱਛਾ, ਕਿੰਨੇ ਪੈਸੇ ਸੀ ਟੋਟਲ?
ਚਾਰ ਸਾਢੇ ਚਾਰ ਲੱਖ ਦੇ ਕਰੀਬ ਸੀ।
ਕਿੰਨੇ ਵਜੇ ਦੀ ਘਟਨਾ ਹੈ ਇਹ
ਇਹ ਅੱਠ ਇਹ ਵ ਅੱਠ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਸਤਾਰਾਂ ਇੱਥੇ ਕੁ।
ਤੇ ਕਿ- ਕਿੱਦਾਂ ਕਾਹਦੇ ਤੇ ਸੀ ਤੁਸੀਂ
ਮੋਟਰਸਾਈਕਲ 'ਤੇ ਬਾਈਕ 'ਤੇ।
ਮੋਟਰਸਾਈਕਲ ਤੇ
ਹਾਂਜੀ।
ਅੱਛਾ, ਤੇ ਪਤਾ ਲੱਗਿਆ ਵੀ ਕੁਛ ਅ, ਮਾੜਾ ਮੋਟਾ ਪਹਿਚਾਣ ਹੋਈ ਜਾਂ ਉਹ ਕਾਹਦੇ ਤੇ ਸੀ
ਅੱਖਾਂ ਉਹ ਮੋਟਰਸਾਈਕਲ 'ਤੇ ਅੱਖਾਂ 'ਚ ਮਿਰਚਾਂ ਪਾਈਆਂ ਹੋਈਆਂ।
ਕੋਈ ਨੰਬਰ ਨੰਬਰ ਮਾੜਾ ਮੋਟਾ ਦੇਖਿਆ ਹੋਵੇ ਮੋਟਰਸਾਈਕਲ ਦਾ
ਨਹੀਂ ਜੀ।
ਕਹਿੰਦੇ ਹੈ ਨਹੀਂ ਸੀ ਪਤਾ ਨਹੀਂ ਦੱਸਦੇ।
ਅੱਛਾ।